ਤੁਸੀਂ ਫਿਰ ਕਿਵੇਂ ਕਹਿ ਸਕਦੇ ਹੋ ਮੈਂ ਗਲਤ ਹਾਂ? ਮੈਂ ਵੀ ਤੁਹਾਨੂੰ ਗਲਤ ਕਹਿ ਰਿਹਾ, ਤੁਸੀਂ
ਸਰ, ਅਸੀਂ ਤੁਹਾਨੂੰ ਇਹ ਕਿਹਾ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਯਾਰ
ਸਰ, ਸਾਰੇ ਕੰਮ ਥੋੜੇ ਨਾ ਵੀ ਕਈ ਤਾਂ ਉਵੇਂ ਫੋਟੋਆਂ ਪਾਈ ਜਾਣਗੇ, ਕਈ ਲੇਬਰਾਂ ਸਾਰੀ ਦਿਹਾੜੀ ਖੱਪੀ ਜਾਣਗੀਆਂ।
ਪ੍ਰੇਮ ਲੈਣਾ, ਪ੍ਰੇਮ ਲੈਣਾ।
ਇੱਜ਼ਤ ਨਾਲ ਇੱਥੇ ਕੰਮ ਕੀਤਾ।
ਮੈਂ ਤੈਨੂੰ ਪਹਿਲਾਂ ਅਟੈਂਡ ਕਰਿਆ, ਤੁਹਾਨੂੰ ਦੱਸਿਆ ਸੀ ਬੈਠੇ ਕਰਿਆ ਨਾ, ਫਿਰ ਤੁਹਾਨੂੰ ਕੀ ਪ੍ਰੋਬਲਮ ਆ ਗਈ?
ਮੈਂ ਤੁਹਾਨੂੰ ਇਹੋ ਹੀ ਦੱਸ ਗਿਆ ਵੀ ਉਹ ਕਹਿੰਦੀ ਵੀ ਐਮਐਲਏ ਸਾਹਿਬ ਨੇ ਕਿਹਾ, ਉਹ ਬੰਦੇ ਨੇ ਮੇਰੇ ਕੋਲ ਵੀਡੀਓ
ਇਹ ਬੰਦਾ ਆਇਆ, ਫੋਨ ਕਰਿਆ।
ਆ ਵੀਡੀਓ ਮੇਰੇ ਕੋਲ।
ਫੋਨ ਕਰਿਆ, ਪਟਵਾਰੀ ਨੂੰ ਫੋਨ ਕਰਿਆ, ਕੰਨ ਨੂੰ ਕਰਿਆ ਕਿ ਨਹੀਂ ਤੁਹਾਡੇ ਕੰਮ ਲਈ?
ਹਾਂ, ਕੀਤਾ ਕੀਤਾ। ਉਹ ਕੰਮ ਮੈਂ ਨਰੇਗਾ ਉਹਦੇ ਕੋਲ ਗਿਆ, ਮੈਂ ਕਿਹਾ ਵੀ ਉਸ
ਫਿਰ? ਉਹ ਕੰਮ ਕੀ, ਉਹ ਕੰਮ ਕਿਆ ਦੱਸ ਫਿਰ? ਆਪਣੇ ਕੰਮ ਦੀ ਤੁਸੀਂ ਵਕਾਲਤ ਤੁਹਾਡਾ ਮੈਂ ਹੁਣ ਅਟੈਂਡ ਕਰਕੇ ਨਾ।
ਮੇਰੇ ਕੋਲ ਨਰੇਗਾ ਦੇ ਮੇਰੇ ਪਿੰਡ ਦੇ ਨੇ, ਉਹਨਾਂ ਨੇ ਪੈਸੇ ਪੈਸੇ ਖਾਧੀ, ਵੀਡੀਓ ਸੁਣਾ ਦੋ ਤੁਹਾਨੂੰ।
ਨਹੀਂ, ਮੇਰੀ ਗੱਲ ਸੁਣੋ। ਮੈਂ ਕਿਹਾ ਲੈਣਾ ਤੁਹਾਡੇ ਕੋਲੋਂ ਸੁਣ ਕੇ।
ਸੁਣਾਓ ਵੀਡੀਓ।
ਮੈਂ ਤੁਹਾਡਾ ਕੰਮ ਲਈ ਆ ਕੇ ਅਟੈਂਡ ਕੀਤਾ ਨਾ।
ਸਾਨੂੰ ਵੀ ਸੁਣਾਓ।
ਦੇਖੋ ਬਾਬਾ ਜੀ, ਮੇਰੇ ਨਾਲ ਢੰਗ ਨਾਲ ਕਰਨੀ ਗੱਲ।
ਆਪਾਂ ਇਹ ਗੱਲਾਂ ਸੀ ਪ੍ਰਧਾਨ ਜੀ, ਆਪਾਂ ਕੰਮ
ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹਦੇ ਹਾਂ ਵੀ ਦੇਖੋ ਏਦਾਂ ਕਰੋ, ਆਪਾਂ ਰਲ ਮਿਲ ਕੇ ਕਰਦੇ ਆ।
ਅਸੀਂ ਕਦੀ ਸੰਵਿਧਾਨ ਤੋਂ ਬਾਹਰ ਨਹੀਂ ਹੈ ਜੀ।
ਮੈਂ ਤੁਹਾਨੂੰ ਕਹਿ ਰਿਹਾ ਨਹੀਂ ਰਿਹਾ, ਕਿਸੇ ਨੂੰ ਐ ਨਹੀਂ ਕਿਹਾ ਵੀ ਉੱਧਰ ਜਾਓ, ਕੁਝ ਕਰੋ, ਕਿਸੇ ਨੂੰ ਕੁਝ ਨਹੀਂ ਕਹਿ ਰਿਹਾ। ਦੱਸੋ, ਮੈਂ ਤੁਹਾਨੂੰ ਹੱਥ ਬੰਨ੍ਹਦਾ ਵੀ ਭਾਈ ਰਲ ਮਿਲ ਕੇ ਕੰਮ ਕਰੋ।
ਨਹੀਂ ਸਰ, ਤੁਸੀਂ ਕਹਿ ਰਹੇ ਹੋ ਕੰਮ ਨਹੀਂ ਕਰਦੇ ਸਰ, ਕੰਮ ਨਹੀਂ ਕਰਦੇ, ਇਹ ਤੁਹਾਡਾ ਜਵਾਬ ਆ।
ਤੁਸੀਂ ਯਾਰ
ਤੇ ਸਾਡਾ ਜਵਾਬ ਇਹ ਆ ਵੀ ਉਹ ਦਿੰਦੇ ਆ ਫੀਤੇ ਨਾਲ ਇੱਕ ਬੰਦੇ ਨੂੰ 60 ਮੀਟਰ।
ਮੈਡਮ, ਤੁਸੀਂ ਆਪਣਾ ਕਹਿ ਸਕਦੇ ਹੋ।
ਹਾਂ, 60 ਮੀਟਰ। 60 ਮੀਟਰ।
ਤੁਸੀਂ ਤੁਸੀਂ ਸਾਰੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ, ਤੁਸੀਂ ਆਪਣਾ ਕਹਿ ਸਕਦੇ ਹੋ ਨਾ।
60 ਫੁੱਟ। ਤੇ ਸਰ, ਇਹੀ ਕਹਿ ਰਹੇ ਨਾ ਤੁਹਾਨੂੰ, ਸਾਰੀਆਂ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਮੈਂ
ਤੁਸੀਂ ਇਹੀ ਕਹਿੰਦੇ ਆ ਨਹੀਂ, ਜ਼ਿਆਦਾਤਰ ਇਹੀ ਹੈ ਕੰਮ ਨਹੀਂ ਕਰਦੇ।
ਹਾਂ, ਮੈਂ ਕਹਿ ਰਿਹਾ ਜ਼ਿਆਦਾਤਰ।
ਤੁਸੀਂ ਸਰ ਕਹਿ ਰਹੇ ਸੀ, ਸਰ ਤੁਸੀਂ ਕਹਿ ਰਹੇ ਸੀਗੇ ਕਿ ਮੈਂ ਮੌਜੂਦ ਉੱਥੇ ਗਿਆ ਸੀ।
ਗੇੜਾ ਹੀ ਨਹੀਂ ਮਾਰਦਾ ਕਿਸੇ।
ਸਰ, ਤੁਸੀਂ ਉੱਥੇ
ਕੋਈ ਜਾਂਦਾ ਹੀ ਨਹੀਂਗਾ।
ਸਾਰੇ ਜ਼ਿਲ੍ਹੇ 'ਚ ਤੁਸੀਂ ਹੋ ਇਕੱਲੇ?
ਸਾਡਾ ਗਰੁੱਪ, ਸਾਡਾ ਸਾਰੇ
ਸਾਰੇ ਜ਼ਿਲ੍ਹਿਆਂ 'ਚ ਹੀ ਆ।
ਕਿੱਡਾ ਗਰੁੱਪ ਆ ਤੁਹਾਡਾ?
ਬਹੁਤ ਵੱਡਾ।
ਸਾਡਾ ਸਰ ਬਹੁਤ
ਮੇਟ ਹੀ ਖੜੇ ਆ ਸਰ, ਹਜੇ ਅੱਧੋ ਅੱਧੋ ਘੱਟ ਆ।
ਮੇਟ ਨੇ ਤਾਂ ਰੌਲਾ ਪਾਇਆ ਸਾਰਾ।
ਹਜੇ ਅੱਧੇ ਨਹੀਂ ਗਏ।
ਸਰ, ਤੁਸੀਂ ਕਹਿ ਰਹੇ ਸੀ ਨਾ ਮੌਜੂਦ ਗਏ ਸੀਗੇ, ਤੁਸੀਂ ਦੱਸੋ ਨਾ ਕਿਹੜੀ ਲੇਬਰ ਦੇ ਗਏ ਸੀ?
ਅਸੀਂ ਆਪਣਾ ਲੱਗੇ ਹੋਏ ਜਿੰਨਾ ਅਸੀਂ ਕਰ ਸਕਦੇ ਹਾਂ, ਅਸੀਂ ਚੈੱਕ ਵੀ ਕਰਦੇ ਹਾਂ, ਜਾਂਦੇ ਵੀ ਹਾਂ, ਅਸੀਂ ਪਿੰਡਾਂ ਦੇ ਹੀ ਬੰਦੇ ਲਾ ਰਹੇ ਹਾਂ ਵੀ ਜਿਹੜਾ ਨੂੰ ਚੈੱਕ ਕਰੋ ਵੀ ਇਹ ਆਪਣਾ ਜਲੂਸ ਨਾ ਨਿਕਲੇ। ਜੇ ਬੰਦੇ ਮਾਸਟਰ ਨਿਕਲੇ, ਉੱਥੇ ਹੋਣ ਬੰਦੇ, ਅਸੀਂ ਤਾਂ ਇਹ ਕਰਨ ਲੱਗੇ ਹਾਂ। ਜੇ 80 ਬੰਦੇ ਨੇ, 80 ਬੰਦੇ ਉੱਥੇ ਹੋਣ ਪਿੰਡ ਦੇ, ਜਿੰਨਾ ਕਰਦੇ ਆ ਘੱਟ ਵੱਧ। ਅਸੀਂ ਇਹ ਨਹੀਂ ਕਹਿੰਦੇ ਵੀ ਤੁਹਾਨੂੰ ਤੁਹਾਡੇ ਸਿਰ ਤੇ ਵੀ ਅਸੀਂ ਚੜ੍ਹਨਾ ਹੈ ਕੰਮ, ਤਾਂ ਚੱਲ ਜਿੰਨੇ ਕਿ ਜਿਹਾ ਜਿਹਾ ਹੈਗਾ ਵੀ ਲਿਮਟ ਨਹੀਂ, ਪਰ ਇਹ ਤਾਂ ਹੋਵੇ ਯਾਰ ਉੱਥੇ ਬੰਦੇ ਲੱਗੇ ਤਾਂ ਹੋਣ ਉਹਨੇ, ਹੈਨਾ। ਮੈਂ ਆਪ ਗਿਆ, ਉਹ ਕਹਿੰਦੇ 3 ਵਜੇ ਗਿਆ, ਕਹਿੰਦੇ ਵੀ ਉਹ ਚੱਲ ਗਏ ਬੰਦੇ ਕਰਕੇ ਤੜਕੇ ਆਏ ਸੀ, ਕਰਕੇ ਲੰਘ ਗਏ। ਠੀਕ ਹੈ, ਕਰਕੇ ਲੰਘ ਗਏ, ਠੀਕ ਹੈ।
ਕਿੰਨੇ ਬੰਦੇ ਕਹਿੰਦੇ ਉਹ ਤੁਹਾਨੂੰ ਮਿਣ ਕੇ ਕੰਮ ਮਿਲਦਾ?
ਸਾਨੂੰ ਸਰ, ਅਸੀਂ ਨਹਿਰ ਤੇ ਕੀਤਾ ਆ।
ਸਾਰੇ ਕਹਿੰਦੇ ਮਿਣ ਕੇ ਮਿਲਦਾ?
ਸਾਰੇ।
ਨਹਿਰ ਮਹਿਕਮੇ ਦਾ, ਸੂਏ ਦਾ ਵੀ, ਰੇਲਵੇ ਦਾ ਵੀ।
ਨਹਿਰ ਤੇ ਮਿਣ ਕੇ ਕੰਮ ਦਿੱਤਾ।
ਨਾਲੇ ਉਹ ਜਈ ਸਬੂਤ ਹੈ ਜਿਹੜੇ ਮਿਲ ਕੇ ਦਿੰਦੇ ਨੇ।
ਲੀਹ ਦਾ ਵੀ ਡੱਬੇ ਮਿਣ ਕੇ ਦਿੰਦੇ ਨੇ।
ਡੱਬੇ ਮਿਣ
ਕੇ ਦਿੰਦੇ। ਨਹਿਰ ਦਾ ਮਿਲਦਾ ਹੈ, ਮੈਂ ਗਿਆ ਸੀ, ਤੁਸੀਂ ਪੁੱਛ ਲਓ, ਪਿੰਡ ਪਤਾ ਨਹੀਂ ਕਿਹੜਾ ਸੀ, ਨਹਿਰ ਦਾ ਸੀ, ਮੈਂ ਗਿਆ, ਉੱਥੇ ਬੰਦੇ ਹੈ ਨਹੀਂ ਸੀ, ਅਸੀਂ ਕੋਈ ਕਾਰਵਾਈ ਨਹੀਂ ਕੀਤੀ। ਉਹ ਬੰਦਾ ਕਹਿੰਦਾ, ਨਹਿਰ ਵਾਲਾ ਕਹਿੰਦਾ ਸੀ
ਦਾ ਨਾਮ ਪਿੰਡ ਦਾ ਹੀ ਪਤਾ ਹੋਣਾ
ਹਾਂਜੀ,
ਅਸੀਂ ਓਕੇ ਆ, ਪੁੱਛ ਲਓ।
ਵੀਡੀਓ ਆਈ।
ਠੀਕ ਹੈ, ਠੀਕ ਹੈ, ਮੈਂ ਸੈਟੀਸਫਾਈ ਹਾਂ, ਮੁੜਿਆ ਵਾਪਸ, ਚਾਹੇ ਨਹੀਂ ਲੱਗਿਆ, ਸਵੇਰੇ ਸਾਜਰੇ ਕਰ ਗਿਆ ਆਪਣਾ। ਅਸੀਂ ਤਾਂ ਨਹੀਂ ਕਿਹਾ।
ਪਰ ਜਿਹੜੇ ਸਾਡੇ ਅੰਦਰ ਕਰਦੇ, ਸਾਡੇ ਪਿੰਡਾਂ 'ਚ ਕੰਮ ਕਰਦੇ, ਉੱਥੇ ਨਹੀਂ ਹੋ ਰਿਹਾ ਸਾਨੂੰ। ਰੇਲਵੇ ਵਾਲਾ ਕਰਦਾ, ਉਹ ਰੈਡੀਕੇਸ਼ਨ ਕੋਈ ਗੱਲ ਸਾਨੂੰ ਨਹੀਂ
ਵੀਡੀਓ ਸਾਹਿਬ, ਇਹਨਾਂ ਨੂੰ ਪੁੱਛੋ ਵੀ ਜਿਹੜੇ ਬੰਦੇ ਕੰਮ ਤੇ ਜਾਂਦੇ ਆ ਉਹ ਆ, ਤੇ ਜਿਹੜੇ ਬੰਦੇ ਨਜਾਇਜ਼ ਲੱਗਦੇ ਉਹ ਕਿਹਨਾਂ ਦੇ ਲੱਗਦੇ ਆ? ਕਿਹਨਾਂ ਦੇ ਲੱਗਦੇ ਆ ਜੀ, ਦੱਸੋ ਤੁਸੀਂ।
ਉਹ ਸਰਪੰਚ।
ਉਹ ਸਰਪੰਚਾਂ ਮੈਂਬਰਾਂ ਦੇ, ਆਮ ਪਾਰਟੀ ਦੇ।
ਖਤਮ ਹੋ ਗਏ ਹੁਣ ਸਰਪੰਚ।
ਸਰ, ਕੰਮ ਤਾਂ ਨਿਕਲਦਾ ਪਿਆ, ਕੰਮ ਨਿਕਲੀ ਜਾਂਦਾ, ਚਾਹੇ ਇੱਥੋਂ ਰੱਦ ਹੋ ਗਏ ਨੇ, ਸਰਪੰਚਾਂ ਦਾ ਕੰਮ ਚੱਲੀ ਜਾਂਦਾ ਆ।
ਕੰਮ ਵੱਧ
ਸਰਪੰਚਾਂ ਦਾ ਬਣੀ ਜਾਂਦੇ, ਸਾਨੂੰ ਦੇ ਨਹੀਂ ਹੈਗਾ।
ਚਲੋ, ਉਹਦਾ ਵੀਡੀਓ ਸਾਹਿਬ ਨੂੰ ਆਪਾਂ ਦਿਖਾ ਦਿਆਂਗੇ।
ਪਰਸੋਂ ਵੀ ਮੇਰੇ ਕੋਲ ਐਵੇਂ ਹੋਇਆ, ਉਹਨਾਂ ਨੂੰ ਪੌਦਿਆਂ ਦਾ ਕੰਮ ਕੱਢਤਾ।
ਕਿਹੜੇ ਕਿਹੜੇ ਬੰਦਾ ਸੀ?
ਵਾਘੇ ਵਾਲੇ ਦੇ।
ਵਾਘੇ ਵਾਲੇ।
ਉਹਨਾਂ ਨੂੰ ਸਲਿੱਪ ਕੱਟ ਕੇ ਦੇਤੀ, ਜਾਓ ਉੱਥੇ ਬੂਟੇ ਚੱਕ ਲਓ, 300 ਬੂਟਾ ਚੱਕ ਲਓ। ਮੈਨੂੰ ਮੋੜਤਾ।
ਤੈਨੂੰ ਮੋੜ?
ਹਾਂਜੀ।
ਆ ਦੱਸੋ ਜੀ।
ਉਹਨਾਂ ਨੂੰ ਘੱਟ ਕਰ ਦਿੱਤੀ ਜਾਂਦੇ ਸਾਰਿਆਂ ਨੂੰ।
ਚਲੋ ਠੀਕ ਹੈ।
ਨਹੀਂ, ਐਵੇਂ ਨਹੀਂ ਹੈ, ਸਾਡੀ ਲਿਸਟ ਬਣਾਓ, ਬੁਲਾਓ ਕਿਸੇ ਨੂੰ, ਸਾਨੂੰ ਨੋਟ ਕਰਨ ਬਈ ਇੰਨੇ ਪਿੰਡ ਆਏ ਆ, ਕਿਹੜਾ ਪਿੰਡ ਆਇਆ, ਕਿਹੜਾ ਨਹੀਂ ਆਇਆ, ਸਾਨੂੰ ਤਸੱਲੀ ਹੋਵੇ ਵੀ ਸਾਡੀ।
ਕਿਹੜੀ ਕਾਹਦੀ?
ਜਿਹੜੇ ਪਿੰਡ ਤੋਂ ਆਏ ਆ, ਕੀ ਕਿੰਨੇ ਦਾ ਕੰਮ ਮਿਲਿਆ, ਕਿੰਨੇ ਚਿਰ ਦਾ ਮੰਗ ਪੱਤਰ ਦਾ, ਇਹਦਾ ਲਿਸਟ ਬਣਵਾਓ।
ਨਹੀਂ, ਤੁਸੀਂ ਮੰਗ ਪੱਤਰ
ਨਹੀਂ ਤਾਂ ਉਹਦਾ ਸਾਨੂੰ ਨਹੀਂ ਹੈਗਾ, ਕਹਿੰਦਾ ਇਹ ਤਾਂ ਸਾਨੂੰ ਤਾਂ ਕਿੰਨਾ ਚਿਰ ਹੋ ਗਿਆ।
ਦਿੱਤੇ ਹੋਏ
ਪ੍ਰੋਜੈਕਟ।
ਜੇ ਮੈਨੂੰ ਨਹੀਂ ਹੈਗੇ ਤਾਂ ਉੱਤੇ ਦਫ਼ਤਰ ਤੋਂ ਕੋਈ ਬੰਦਾ।
ਨਹੀਂ, ਉਹ ਉਹੀ ਦੇਖਣਾ।
ਇੱਕ ਸਰ ਸਾਡੇ ਤੋਂ ਨੰਬਰ ਲੇਬਰਾਂ ਤੋਂ ਮੰਗਦੇ ਨੇ।
ਹਾਂ।
ਉਹ ਆ ਜੂਗੀ ਜੇ ਉਹ ਗਈ ਹੈ ਇਨਕੁਆਇਰੀ ਤੇ ਆ ਜਾਂਦੇ।
ਇਹੋ ਜਿਹਾ ਕੋਈ ਪ੍ਰੋਸੈਸ ਹੈਗਾ ਕਿ ਲੇਬਰ ਵਾਲਾ ਉਹੀ ਬੰਦਾ ਕੰਮ ਕਰ ਸਕਦਾ ਜਿਹਦਾ ਨੰਬਰ ਹੋਊਗਾ?
ਫੋਨ ਨੰਬਰ ਮੰਗਦੇ।
ਤੁਹਾਨੂੰ ਪਤਾ ਹੋਣਾ।
ਹੈ ਹੀ।
ਸਾਨੂੰ ਜੀਆਰਐਸ ਫੋਨ ਕਰਦੇ ਆ।
ਅਗਲੀ ਆ ਉਹਦੀ ਜਿਹੜੀ ਅਗਲੀ ਗੱਲ ਆ ਨਾ।
ਕੱਲ ਕਿਹਾ ਵੀ ਤੇਰਾ ਮਸਟੋਲ ਮੈਂ ਫੇਰ ਕੱਢੂੰਗਾ ਜਿੰਨੀ ਦੇਰ ਤੂੰ ਲੇਬਰ ਦੇ ਨੰਬਰ ਨਾ ਦੇਂਗੀ। ਮੈਂ ਕਿਹਾ ਮੇਰੇ ਕੋਲੇ ਲੇਬਰ ਦਾ ਨੰਬਰ ਕਿਸੇ ਦਾ ਨਹੀਂ ਹੈਗਾ। ਫਿਰ ਉਹਨੇ ਰਾਤ ਨੂੰ ਮੇਰਾ ਮਸਟੋਲ ਕੱਢ ਵੀ ਦਿੱਤਾ ਤੇ ਰਾਤ ਨੂੰ 8 ਵਜੇ ਮੈਨੂੰ ਫੋਨ ਕੀਤਾ। ਮੈਂ ਫਿਰ ਕਿਹਾ ਹੁਣ ਮੈਂ ਨੰਬਰ ਤੈਨੂੰ ਦਿੱਤਾ ਨਹੀਂ ਸੀ ਤੇ ਤੂੰ ਮੇਰਾ ਮਸਟੋਲ ਕਿਵੇਂ ਕੱਢਿਆ?
ਚਲੋ ਆਪਾਂ ਜੇ ਗੱਲ ਆਪਾਂ ਵੀਡੀਓ ਆਪਾਂ ਕੋਈ ਗੱਲ ਸਾਹਿਬ ਕਹਿੰਦੇ ਲਾ ਲਓਗੇ।
ਸਾਨੂੰ ਵੀ ਕਿਸੇ ਦਾਨ ਪੱਤਰ ਲਾਉਣ ਤੇ ਗੱਲ ਨਿਬੜੇਗੀ।
ਸਾਡੀ ਪਹਿਲੋਂ ਵੀ ਐਵੇਂ ਰਿਟਨ ਬਣਦੀ ਆ ਵੀ ਇਹ ਪਿੰਡ ਦਾ ਬੰਦਾ ਆਇਆ, ਅੱਜ ਦੀ ਮੀਟਿੰਗ ਵਿੱਚ ਵੀਡੀਓ ਦੀ ਸਾਹਿਬ ਦੀ ਉਹਨਾਂ ਦੀ ਮੌਜੂਦਗੀ ਵਿੱਚ ਇੰਨੇ ਪਿੰਡ ਆਏ ਆ, ਉਹਨਾਂ ਦਾ ਜਿਹੜਾ ਹੈਗਾ ਉਹ ਸਾਨੂੰ ਡਾਟਾ ਬਣਾ ਕੇ ਦਿਓ, ਬੁਲਾਓ ਕਿਸੇ ਨੂੰ, ਸਾਡੀ ਲਿਸਟ ਬਣਾਓ।
ਆ ਜਾਂਦੇ ਏਪੀ ਨੂੰ ਫਿਰ।
ਮੈਡਮ ਆ ਜਾਂਦੇ ਫਿਰ ਤੁਹਾਡਾ ਜਿਵੇਂ ਉਹ
ਅਸੀਂ ਸਵੇਰ ਦੇ ਆਏ ਹੋਏ ਆ ਜੀ, ਵੀਡੀਓ ਏਪੀਓ ਸਾਹਿਬ ਨਹੀਂ ਆਣਗੇ ਤੇ ਇੱਥੇ ਕੋਈ ਬੰਦੇ ਹੋਰ ਕੋਈ ਬੈਠੇ ਆ, ਬੁਲਾ।
ਇੱਕ ਬੰਦਾ ਬਹਿ ਜਾਓ, ਬਾਕੀ ਚੱਲੇ ਜਾਓ ਘਰ ਨੂੰ।
ਨਹੀਂ, ਐਵੇਂ ਨਹੀਂ।
ਇੱਕ ਬੰਦਾ ਬਹਿ ਜਾਓ।
ਐਵੇਂ ਨਹੀਂ, ਐਵੇਂ ਨਹੀਂ, ਇਹ ਤਾਂ ਸਾਨੂੰ ਤੁਸੀਂ ਬੁਲਾ ਕੇ
ਬਾਕੀ ਜਿਵੇਂ ਫਿਰ ਫਿਰ ਉਹੀ ਕਰੂ, ਮੈਂ ਤੁਹਾਨੂੰ ਕਰੂੰਗਾ ਜਿਹੜੀ ਇੰਚਾਰਜ।
ਤੁਸੀਂ ਇੱਕ ਤਾਂ ਕੰਮ ਕਰਦੇ ਹੋ, ਪੂਰੇ ਬਲਾਕ ਦੇ ਇੰਚਾਰਜ ਹੋ।
ਹਾਂ।
ਜੀਆਰਐਸ ਬੈਠੇ ਨੇ?
ਨਹੀਂ ਬੈਠੇ।
ਬੈਠੇ ਆ।
ਕੁਝ ਬੈਠੇ ਹੋਣੇ, ਦੱਸੋ।
ਉਹਨਾਂ ਨੂੰ ਬੁਲਾਓ। ਸਾਡੀ ਸਟੇਟਮੈਂਟ ਅੱਗੇ ਵੀ ਐਵੇਂ ਬਣਦੀ ਆ ਕਿ ਆਹ ਮੇਟ ਆਇਆ, ਇੰਨੇ ਚਿਰ ਦਾ ਉਹਨਾਂ ਮੰਗ ਪੱਤਰ ਦਿੱਤਾ।
ਨਹੀਂ, ਮੇਟ ਤਾਂ ਅਸੀਂ ਰੱਖਣੀ ਨਹੀਂ, ਮੇਟ ਤਾਂ ਅਸੀਂ ਮੇਟ ਦੀ ਲੋੜ ਹੀ ਨਹੀਂ ਹੈਗੀ। ਜੋ ਮੇਟ ਕਰਦੇ ਨਾ, ਗੜਬੜ ਕਰਦੇ ਆ ਸਾਰੀ, ਮੇਟ ਜਾਲੀ ਲਾਉਂਦੇ ਆ।
ਕਿਹੜੀ ਸੈਂਟਰ ਸਰਕਾਰ? ਫਿਰ ਕੌਣ ਚਲਾਊਗਾ ਅੱਗੇ? ਲੇਬਰ ਕੌਣ ਲੈ ਕੇ ਜਾਊ?
ਉਹ ਲਾਉਣਗੇ ਆਪੇ ਬੰਦੇ।
ਕੌਣ, ਕਿਹੜੇ ਬੰਦੇ ਲਾਉਣਗੇ?
ਉਹ ਜੀਆਰਐਸ ਲਾਉਣਗੇ।
ਫਿਰ ਉਹ ਤਾਂ ਆਵਦੀ ਮਰਜ਼ੀ ਨਾਲ ਕੰਮ ਹੀ ਨਹੀਂ ਚਲਾਉਣਾ।
ਜੀਆਰਐਸ ਫਿਰ ਆਵਦੀ ਮਰਜ਼ੀ ਨਾਲ ਜਿਹੜੇ ਬੈਕ ਨੇ ਅੰਦਰ ਖਾਤੇ ਕਰਦੇ, ਉਹਨਾਂ ਨੂੰ ਦੇਣਗੇ ਫਿਰ ਮੇਟ।
ਡਿਪਾਰਟਮੈਂਟ ਦਾ ਆਪਣਾ ਕਰਾਈ ਰਹੇ ਕੰਮ, ਡਿਪਾਰਟਮੈਂਟ ਦਾ ਵੀ ਰੌਲਾ ਨਹੀਂਗਾ।
ਤੁਸੀਂ ਮੁੱਖ ਮੰਤਰੀ ਦੀ ਪਾਲਿਸੀ ਮੁਤਾਬਕ ਤਾਂ ਕੰਮ ਕਰੋਗੇ।
ਨਹੀਂ, ਡਿਪਾਰਟਮੈਂਟਾਂ ਦਾ ਵੀ ਰੌਲਾ ਜਿਹੜੇ ਅਸੀਂ ਦੇ ਰਹੇ ਕੰਮ।
ਮੇਰੀ ਬੇਨਤੀ ਸੁਣੋ ਜੀ, ਚਿੱਠੀ ਕਦੀ ਵੇਖੀ ਮੁੱਖ ਮੰਤਰੀ?
ਨਹੀਂ, ਅਸੀਂ ਅਸੀਂ ਦੇਖਾਂਗੇ, ਗੱਲ ਸੁਣੋ ਮੇਰੀ, ਆਪਾਂ ਜਿਹੜੇ ਮੇਟ ਗਲਤ ਹੈ ਉਹਨੂੰ ਰੱਖਾਂਗੇ।
ਹਾਂ, ਤੁਸੀਂ ਇਹ ਕਹਿ ਸਕਦੇ ਹੋ ਕਿ ਜਿਹੜਾ ਗਲਤ ਆ ਉਹਨੂੰ ਨਹੀਂ ਰੱਖਣਾ, ਪਰ ਸਰਕਾਰ ਦੀ ਤਾਂ ਚਿੱਠੀ ਆਈ ਹੈ, ਲੇਡੀਜ਼ ਮੇਡ ਨੂੰ ਪਹਿਲ ਦੇਣੀ ਚਾਹੀਦੀ ਹੈ।
ਉਹਦਾ ਤਜਰਬਾ ਵੇਖਣਾ ਚਾਹੀਦਾ, ਉਹ ਪੜਿਆ ਕਿੰਨਾ ਇਹ ਦੇਖਣਾ ਚਾਹੀਦਾ। ਆਪਾਂ ਤਾਂ ਵੀਡੀਓ ਸਾਹਿਬ ਦੇਖਿਆ ਹੀ ਨਹੀਂ, ਆਪਾਂ ਤਾਂ ਹੁਕਮ ਸੁਣਾਤਾ ਮੇਟ ਰੱਖਣੇ ਨਹੀਂ ਹੈ।
ਜਿਹੜਾ ਗਲਤ ਕੰਮ ਅਸੀਂ ਰੱਖਣਾ ਦੱਸੋ, ਰੱਖੀਏ, ਚਾਹੇ ਸਾਲਾ ਪੜਿਆ ਹੋਵੇ ਕੁਝ ਹੋਵੇ।
ਅਸੀਂ ਵੀ ਕਹਿੰਦੇ ਹਾਂ।
ਸਿਰ ਤੇ ਮਾਰਨੇ ਪੜਿਆ।
ਅਸੀਂ ਵੀ ਕਹਿੰਦੇ ਆ।
ਗਲਤੀ ਕੰਮ
ਮੀਨਾ, ਇੱਧਰ ਆਈ ਮੀਨਾ, ਇੱਧਰ ਆ।
ਜੇ ਬੰਦਾ ਗਲਤੀ ਕੰਮ ਕਰਿਆ
ਪੜਿਆ ਕੋਲ ਪਾਸੇ ਕਰ ਦਿਓ।
ਤੁਹਾਡੇ ਪਿੰਡ ਦੇ ਵਿੱਚੋਂ ਜਿਹੜਾ ਮੁੰਡਾ ਲੈ ਕੇ ਜਾਂਦਾ ਹੈ, ਉਹ ਕਿੰਨੇ ਬੰਦੇ ਦੇ ਮਸਟੋਲ ਨਿਕਲਦਾ ਤੇ ਕਿੰਨੇ ਬੰਦੇ ਦੀ ਹਾਜ਼ਰੀ ਲੱਗਦੀ ਹੈ?
45 ਜਣੇ।
ਬਹਿ ਕੇ ਗੱਲ ਕਰੋ।
45 ਬੰਦਿਆਂ ਦੀ ਹਾਜ਼ਰੀ 15 16 ਲੈ ਕੇ ਜਾਂਦਾ ਹੈ। ਕੀ ਉਹਨਾਂ ਨੂੰ ਹਟਾਤਾ ਤੁਸੀਂ? ਅਸੀਂ ਤਾਂ ਬੜੀ ਵਾਰੀ ਨੋਟ ਕਰਾਇਆ ਜੀ।
ਸਾਰਾ ਜੇ ਤੁਸੀਂ ਕਹੋਗੇ ਇਦਾਂ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰ। ਉਹ ਆ ਜਾਣਗੇ, ਬੁਲਾ ਲਾਂਗੇ ਬੰਦੇ ਸਾਰੇ, ਰੱਖ ਲਓ ਮੀਟਿੰਗ, ਇਕੱਠੇ ਆ ਜਾਓ ਤੁਸੀਂ ਸਾਰਾ, ਮੈਂ ਸਟਾਫ ਬੁਲਾ ਲੈਣਾ, ਟਾਈਮ ਲੈ ਕੇ ਆ ਜਾਓ।
ਫਿਰ ਅਸੀਂ ਤਿੰਨ ਵਾਰੀ ਲੈਟਰਾਂ ਲਿਖੀਆਂ ਜੀ ਸਾਹਿਬ ਨੇ।
ਟਾਈਮ ਲੈ ਕੇ ਆ ਜਾਓ, ਮੈਂ ਇਹਨਾਂ ਨਾਲ ਗੱਲ ਕਰਕੇ ਬੈਠ ਜਾਓ, ਮੈਂ ਬੰਦੇ ਬਿਠਾ ਲਾਂਗਾ, ਤੁਸੀਂ ਆ ਜਾਓ।
ਪਰ ਤੁਸੀਂ ਜੀਆਰਐਸ ਨੂੰ ਬੁਲਾਓ, ਸਾਨੂੰ ਲਿਸਟ ਬਣਾ ਕੇ।
ਸਾਨੂੰ ਟਾਈਮ ਦੇ ਦਿਓ ਕਿੱਦਣ ਆਉਣਾ ਤੁਸੀਂ, ਐ ਨਹੀਂ।
ਨਹੀਂ, ਅਸੀਂ ਰੋਜ਼ ਨਹੀਂ ਆਉਣਾ ਜੀ, ਅਸੀਂ ਅੱਜ ਹੀ ਆਏ ਹਾਂ।
ਮੈਨੂੰ ਹੋਰ ਵੀ ਬਹੁਤ ਕੰਮ ਨੇ, ਆਪਣਾ ਟਾਈਮ ਰੱਖ ਲਓ, ਆ ਜਾਓ, ਸੋਮਵਾਰ ਆ ਜਾਓ।
ਸਾਡੇ ਕੰਮ ਨੂੰ ਵੀ ਆਪਦੇ ਹਿੱਸੇ 'ਚ ਸਮਝੋ ਜਨਾਬ।
ਮੈਂ ਕਹਿਣਾ ਆਓ ਯਾਰ, ਤੁਹਾਨੂੰ ਦਵਾਂਗੇ ਤਾਂ ਟਾਈਮ। ਮੈਂ ਵੀ ਦੇਖੋ ਕੰਮ ਕਰਦਾ ਮੈਂ ਬੈਠਾ ਸਵੇਰ ਦਾ ਮੈਂ ਲੱਗਿਆ ਹੋਇਆ, ਮੈਂ ਕਿਹੜਾ ਘਰੇ ਪਿਆ ਦੱਸੋ।
ਅਸੀਂ ਟਾਈਮ ਲੈ ਕੇ ਆਏ ਸੀਗੇ। ਸੋਨੂੰ ਫਿਰ ਸਾਨੂੰ ਸਿਰਫ ਤੇ ਇੰਨੀ ਕੁ ਗੱਲ ਕਰਨੀ ਬੁਲਾਇਆ ਸੀ, ਅਸੀਂ ਬਾਬਾ ਬੈਠੇ ਸੀ।
ਮੈਂ ਕਹਿੰਦਾ ਆ ਜਾਓ ਜਾਂ ਮਰਜ਼ੀ, ਮੋਸਟ welcome, ਤੁਸੀਂ ਆ ਜਾਓ।
ਅਸੀਂ ਆਏ ਆ ਸਾਡੀ
ਫਿਰ ਤੁਸੀਂ ਬਹਿ ਜਾਓ ਇੰਨੇ, ਫਿਰ ਆ ਜਾਂਦੋ ਏਬੀ ਨੂੰ ਆ ਜਾਂਦੋ, ਉਹ ਇਨਕੁਆਇਰੀ ਤੇ ਜੇ ਨਹੀਂ ਸ਼ੱਕ ਹੈ ਕਿ ਇਹਨੂੰ ਇੱਕ ਜਾਣਾ ਪਤਾ ਕਰਿਓ ਜਾ ਕੇ ਡੀਡੀਪੀ ਦਫ਼ਤਰ, ਪੜਤਾਲ ਦੀ ਗਈ ਜਾਂ ਨਹੀਂ ਗਈ, ਜਾ ਕੇ ਪਤਾ ਕਰਿਓ।
ਵੀਰ ਦੇ ਕੋਲੇ ਕੱਚੇ ਮੈਂ ਭਾਈ ਕਿਹਾ ਮੇਰੇ ਵਾਸਤੇ ਗੱਲ ਨਹੀਂ ਤੇ ਆਇਆ ਨਾ, ਕਹਿੰਦਾ ਪਿੱਛੋਂ ਅੱਗੇ ਕੰਮ ਹੋਰ ਸੀ, ਹੁਣ ਕੰਮ ਹੋਰ, ਉਹ ਕਹਿੰਦਾ ਕੰਮ ਕਢਾਓ ਵੀ ਮਸਾ ਭਾਜੀ ਦੇਖੋ ਵੀ ਨੂੰ ਮੇਰੇ ਕੋਲ ਇੱਥੇ ਐ ਕਰੋ ਐ ਕਰੋ, ਆ ਗੱਲ ਨਹੀਂ।
ਉਹ ਕੁਝ ਨਹੀਂ ਕਹਿੰਦੇ, ਉਹ ਕਹਿੰਦੇ ਕੋਈ
ਮੇਨ ਹੈਡ ਹੈਗੀ ਹੈ ਨਰੇਗਾ ਦੀ ਉਹ ਮੈਡਮ ਹਨਾ,
ਉਹ ਖਰਾਬ ਕਰਦੀ ਪਈ ਸਾਰਾ।
ਜਿੰਨੀਆਂ ਵੀ ਗੱਲਾਂ ਕਰੀ ਜਾਵੇ ਇਹਨਾਂ ਨੇ, ਉਹ ਮੈਡਮ ਬੈਠੇ ਹੋਏ ਗੱਲ ਕਲੀਅਰ ਉਦੋਂ ਹੋਣੀ।
ਉਹ ਖਰਾਬ ਕਰਦੀ ਸਾਨੂੰ।
ਤੇ ਉਨੀ ਫਿਰ ਗੇਟ ਮੱਲ ਕੇ ਚੱਲ ਗਏ।
ਹਾਂ, ਉਹਨਾਂ ਨੇ ਉੱਥੇ ਹੀ ਬਹਿ ਚੱਲੀਏ।
ਫਿਰ ਉਨੀ ਦੇਰ ਗੇਟ ਤੇ ਬੈਠੀਏ, ਫਿਰ ਚੱਲ ਗਏ।
ਉੱਥੇ ਗੇਟ ਤੇ।
ਕਿਉਂ ਫਿਰ ਮੈਡਮ ਆਣਗੇ ਫੇਰ ਹੀ ਗੱਲ ਹੋਣਗੇ, ਬਾਹਰ ਬੈਠੇ ਹੀ ਪਤਾ ਲੱਗਣਾ ਮੈਡਮ।
ਜੀਆਰਐਸ ਨੂੰ ਬੁਲਾਓ, ਸਾਡੇ ਪਿੰਡ ਦਾ ਸ਼ੁਰੂ ਕਰੋ, ਕਿਹੜੇ ਪਿੰਡ ਦਾ ਬੰਦਾ ਆਇਆ ਸੀਗਾ, ਇਹਦੀ ਲਿਸਟ ਬਣਾਓ, ਕਿੰਨੇ ਪਿੰਡ ਆਏ ਆ। ਅਸੀਂ ਪਹਿਲੋਂ ਵੀ ਲਿਖਾ ਕੇ ਗਏ ਆ, ਉਸ ਤੇ ਅਸੀਂ ਇਕੱਲਾ ਬੰਦਾ ਡਿਸਕਸ ਕਰ ਲਾਂਗੇ ਜਦੋਂ ਮੈਡਮ ਆਣਗੇ, ਇਹ ਜਾਣ ਵਾਲੇ ਬਣਨਗੇ।
ਅਸੀਂ ਦੇਖੋ ਮੇਰੀ ਗੱਲ ਸੁਣੋ, ਅਸੀਂ ਤਾਂ ਆਪਣੇ ਪੂਰੀ ਸ਼ਿੱਦਤ ਨਾਲ ਲੱਗੇ ਹੋਏ ਜਿੰਨਾ ਕਰ ਸਕਦੇ ਹਾਂ। ਜੇ ਤੁਸੀਂ ਕਹੋ ਅੱਜ ਤੁਹਾਡੇ ਸਾਰੇ ਬੰਦਿਆਂ ਨੂੰ ਮੈਂ ਹੁਣੇ ਲਾ ਦਾਂ ਮੇਰੇ ਕੰਮ ਦੇ ਉੱਪਰ, ਇਹ ਵੀ ਪੋਸੀਬਲ ਨਹੀਂ, ਇਹ ਵੀ ਨਹੀਂ ਪੋਸੀਬਲ। ਸਰਕਾਰ ਦਾ ਲਿਖਿਆ ਤੁਹਾਨੂੰ ਪਹਿਲੇ 4 ਮਹੀਨੇ 'ਚ 100 ਦਿਨ ਪੂਰਾ ਕਰਨਾ ਹੈ, ਫਾਈਨੈਂਸ਼ੀਅਲ ਈਅਰ 'ਚ 100 ਦਿਨ ਪੂਰਾ ਕਰਨਾ ਹੈ, ਇਹ ਵੀ ਹੈ ਨਾ। ਤੁਹਾਨੂੰ ਤਾਲਮੇਲ ਬਣਾਉਣਾ ਪਊ, ਜੇ ਆ ਕੇ ਗੋਡਾ ਧਰੇ ਕੇ ਮੇਰੇ ਗਰਦਨ ਤੇ ਆ ਕੇ ਮੈਂ ਤਾਂ ਹੁਣੇ ਲੈਣੇ ਕੰਮ, ਇਹ ਵੀ ਤੁਹਾਡੇ ਵਾਸਤੇ ਮਾੜੀ ਗੱਲ ਹੈ।
ਪਰ ਸਾਡੇ ਸੰਵਿਧਾਨ ਮੁਤਾਬਕ ਤਾਂ ਜਦੋਂ ਸਾਨੂੰ ਲੋੜ ਆ ਉਦੋਂ ਮੰਗਾਂਗੇ ਅਸੀਂ ਕੰਮ।
ਸੰਵਿਧਾਨ ਤਾਂ ਤੁਹਾਡੀ ਵੀ ਦੇਖ, ਅਸੀਂ ਵੀ ਦੇਖਣਾ ਨਾ, ਅਸੀਂ ਵੀ ਕਿਵੇਂ ਦੇ ਸਕਦੇ ਹਾਂ ਕੰਮ, ਪ੍ਰੋਜੈਕਟ ਵੀ ਬਣਨਾ, ਪਾਸ ਵੀ ਹੋਣਾ, ਲੇਬਰ ਉੱਥੇ ਜੇ ਬੰਦੇ ਲਾ ਲਈਏ ਪੇਮੈਂਟ ਨਾ ਹੋਵੇ ਨਾ।
ਉਹਦੇ ਲਈ 15 ਦਿਨ ਦਿੱਤੇ ਆ ਸਾਹਿਬ ਸਰਕਾਰ ਨੇ 15 ਦਿਨ ਦਿੱਤੇ ਆ ਉਹਦੇ ਲਈ।
ਤੁਸੀਂ ਤਾਂ ਹੁਣ ਇਹ ਕਹੀ ਜਾਂਦੇ ਹੋ 15 ਦਿਨ ਬੱਚੇ ਆ, ਸਾਰਾ ਇੰਨੀ ਲੇਬਰ ਨੂੰ ਸਾਂਭਣਾ ਵੀ ਔਖਾ ਹੈ ਨਾ, ਸਟਾਫ ਦੀ ਵੀ ਘਾਟ ਹੁੰਦੀ ਹੈ।
ਪਰ ਜਿਹੜੀ ਲੇਬਰ ਲੱਗਦੀ ਨਹੀਂ ਹੈ ਉਹਨਾਂ ਦਾ ਮਸਟੋਲ ਚਲਾ ਜਾਂਦਾ, ਲੇਬਰ ਜਿਹੜੀ ਮੌਜੂਦਾ ਹੈਗੀ ਉਹਨਾਂ ਨੂੰ ਤਾਂ ਮਿਲਦਾ ਹੀ ਨਹੀਂ ਹੈ।
ਜਵਾਬ ਦੇ ਸਕਦੇ ਆ ਜਿਹੜੇ ਤੁਸੀਂ ਕਹਿ ਰਹੇ ਹੋ, ਮੈਂ ਤਾਂ ਮੈਂ ਵੀ ਇਹ ਗੱਲ
ਮਹੀਨੇ ਪਿੱਛੋਂ ਤਾਂ ਮਸਟੋਲ ਮਿਲਦਾ ਤਾਂ 100 ਦਿਨ ਕਿੱਥੋਂ ਪੂਰਾ ਜੀ?
2 ਮਹੀਨੇ
ਤੈਨੂੰ ਕਿੰਨੀ ਵਾਰ ਮਸਟੋਲ ਦੇ ਕੱਢ ਕੇ।
ਦਿੱਤਾ ਨਾ ਉਹਦਾ ਆਈ ਸੀ ਕੱਢ ਕੇ ਕੱਢਿਆ।
ਨਹੀਂ, ਜਿੱਦਣ ਇਹਨਾਂ ਨੇ ਆਪਾਂ ਦੋ ਵਾਰ ਇਹਨਾਂ ਨੂੰ ਮਿਲੇ
ਉਹ ਵੀ ਕਿੰਨਾ ਚਿਰ
ਹੈਗਾ ਫਿਰ।
ਸੀਗੇ। ਆਪਾਂ ਦੋ ਵਾਰ ਮਿਲੇ ਸੀਗੇ, ਜਿਹਦੇ ਨਾਲ ਇਹਨਾਂ ਨੇ ਕਿਹਾ ਮਸਟੋਲ ਮਿਲ ਗਿਆ, ਉਸ ਤੋਂ ਬਾਅਦ ਮਿਲਿਆ ਮਸਟੋਲ?
ਮਿਲਿਆ ਇਹਨਾਂ ਨੂੰ?
ਇਹ ਠੀਕ, ਫਿਰ ਤਾਂ ਠੀਕ ਹੈ।
ਨਹੀਂ।
ਐਵੇਂ ਯਾਰ ਗੱਲਾਂ ਗਲਤ ਕਰਦਾ।
ਦੇਖ ਲੈ, ਨੈਟ ਗਵਾ ਹੈ।
ਮੈਂ ਤੁਹਾਡੇ ਕੋਲੋਂ ਕੋਈ ਪਾਰਟੀ ਬਾਜੀ ਕਰਕੇ ਮੈਂ ਕੁਛ ਨਹੀਂ ਲੈਣਾ ਤੁਹਾਡੇ ਕੋਲੋਂ। ਮੈਨੂੰ ਸਾਰੇ ਬਰਾਬਰ ਨੇ। ਜਿੰਨਾ ਮੈਂ ਆਪਣਾ ਕਰ ਸਕਦਾ, ਮੈਂ ਆਪਣਾ ਐਫਰਟ ਕਰਦਾ। ਰੋਜ਼ ਨਰੇਗਾ ਦੀ ਮੀਟਿੰਗ ਲੈ ਰਿਹਾ। ਸਵੇਰੇ 9:30 ਵਜੇ ਬੁਲਾਇਆ, ਸਾਰੇ ਬੰਦੇ ਮੀਟਿੰਗ ਲਈ ਆ, ਕੰਮ ਸੈੱਟ ਕਰਨ ਖਾਤਰ। ਸ਼ਿਕਾਇਤਾਂ ਬਹੁਤ ਨੇ, ਇਹਨਾਂ ਨੂੰ ਸਾਰਿਆਂ ਨੂੰ ਕਿਹਾ ਕੰਮ ਸਹੀ ਕਰੋ, ਆਪਣਾ ਪ੍ਰੋਪਰ ਢੰਗ ਨਾਲ ਕੰਮ ਚਲਾਓ। ਪ੍ਰੋਜੈਕਟ ਬਣਾਉਣ ਪੀਏ ਨੂੰ ਕਿਹਾ ਵੀ ਪ੍ਰੋਜੈਕਟ ਬਣਾਓ ਜਿੱਥੇ ਕੰਮ ਦੇਣਾ ਹੈ। ਜੇ ਪ੍ਰੋਜੈਕਟ ਬਣਿਆ ਹੋਊਗਾ, ਮੈਂਡੇਜ ਹੋਣਗੇ ਤਾਂ ਹੀ ਮਸਟੋਲ ਨਿਕਲੇਗਾ ਨਾ। ਸਾਰਾ ਕੁਝ ਦੇਖਣਾ। ਹੁਣ ਪਲਾਂਟੇਸ਼ਨ ਇੰਨੇ ਤਾਂ ਬੰਦੇ ਲੱਗੇ ਪਲਾਂਟੇਸ਼ਨ 'ਚ, ਉਹ 'ਚ ਵੀ ਅਸੀਂ ਸ਼ੁਰੂ ਕਰਿਆ ਹੋਇਆ ਕੰਮ। ਸਾਰੇ ਪਿੰਡਾਂ 'ਚ ਲਾਉਣੇ ਆ, ਕੋਈ ਜ਼ਿਆਦਾ ਵੀ ਲਾਉਣੇ ਆ। ਉਹ ਸਾਨੂੰ ਕੰਮ ਤਾਂ ਦੇਵਾਂਗੇ ਸਾਰਿਆਂ ਨੂੰ। ਜੇ ਤੁਸੀਂ ਕਹੋ ਵੀ ਹੁਣ ਇਹ ਸਾਰੇ ਬੰਦੇ ਸਾਡੇ
ਚਲੋ, ਮਨਰੇਗਾ ਸਟਾਫ ਚੋਂ ਬੁਲਾਓ ਤੇ ਸਾਡੀ ਇੱਥੇ ਲਿਸਟ ਬਣਾਓ ਵੀ ਕਿਹੜੇ ਕਿਹੜੇ।
ਰੱਖ ਲਓ ਸਾਡੇ ਨਾਲ ਟਾਈਮ, ਨਰੇਗਾ ਦਾ ਟਾਈਮ ਰੱਖ ਲਓ। ਐ ਨਹੀਂ
ਲਿਸਟ ਬਣਾਉਣ ਲਈ ਟਾਈਮ ਰੱਖਣਾ ਪਊਗਾ ਸਾਨੂੰ।
ਹਾਂ, ਟਾਈਮ ਤਾਂ ਰੱਖਣਾ ਪਊਗਾ ਤੁਹਾਨੂੰ। ਜੇ ਤੁਸੀਂ ਸਾਡੇ ਨਾਲ ਸਵਾਲ ਜਵਾਬ ਕਰਦੇ ਆ ਨਾ, ਤੇ ਟਾਈਮ ਤਾਂ ਰੱਖਣਾ ਪਊਗਾ। ਨਹੀਂ ਤੁਹਾਨੂੰ ਕੰਮ ਮਿਲ ਜਾਏਗਾ ਅਗਲੇ ਹਫ਼ਤੇ, ਕੰਮ ਕਰਾ ਦਾਂਗੇ।
ਪਰ ਮਿਲੇਗਾ ਕਦੋਂ?
ਅਗਲੇ ਹਫ਼ਤੇ ਦੇ ਦਾਂਗੇ ਤੁਹਾਨੂੰ।
ਪਰ ਅਸੀਂ
ਵੰਡ ਕੇ ਅਗਲੇ ਹਫ਼ਤੇ ਨੂੰ ਵੰਡ ਕੇ ਕੰਮ ਦੇ ਦਾਂਗੇ ਸੋਮਵਾਰ ਤੋਂ, ਕਿਉਂਕਿ ਮੇਰਾ ਥੋੜਾ ਆਊਟ ਆਫ ਸਟੇਸ਼ਨ ਜਾਣਾ, ਮੇਰੇ ਪੇਸ਼ੀ ਹੈ।
ਰੂਪਾ, ਕਿੰਨੇ ਦਿਨ ਹੋ ਗਏ ਤੈਨੂੰ ਆਉਂਦਿਆਂ ਨੂੰ?
ਮੈਨੂੰ ਤਾਂ ਮਹੀਨਾ ਹੀ ਹੋ ਗਿਆ ਅੰਕਲ ਜੀ ਗੇੜੇ ਤੇ ਗੇੜਾ ਮਾਰਦੇ। ਮੈਨੂੰ ਤਾਂ ਉਹਨੇ ਮੇਰੇ ਕਾਰਡ ਦੇ ਆਉਂਦੇ ਨਹੀਂ ਜਿੰਨਾ ਮੈਂ ਕਿਰਾਇਆ ਲਾ ਲੈਣੀ। ਫੋਨ ਵੀ ਨਹੀਂ ਚੱਕਣਾ ਹੁੰਦਾ ਜੀ, ਅੱਜ ਫੋਨ ਚੱਕਦੇ ਨਹੀਂ।
ਥੋੜਾ ਜਿਹਾ ਹੋ ਜਾਊਗਾ ਤੁਸੀਂ ਅਗਲੇ
ਚਲੋ, ਤੁਹਾਡੀ ਕੋਈ ਗੱਲ ਸਹੀ ਹੈ।
ਫੋਨ ਤਾਂ ਚੱਕਣਾ ਚਾਹੀਦਾ, ਫਿਰ ਕਿਰਾਇਆ ਤਾਂ ਨਾ ਲਾਣਾ ਪਵੇ।
ਬੁਲਾਓ, ਸਾਡੀ ਲਿਸਟ ਬਣਾਓ।
ਯਾਰ ਤਾਂ ਹੈ ਨਹੀਂ ਗਾ, ਅੱਜ ਨਹੀਂ ਮੈਂ ਬਣਾਉਣਾ।
ਹੈਗੇ ਆ, ਹੈਗੇ ਕਿਉਂ ਨਹੀਂ?
ਉੱਤੇ ਬੈਠੇ ਸੀਗੇ, ਬੈਠੇ ਹੋਏ।
ਉੱਪਰ ਬੈਠੇ, ਕੋਈ ਵੀ ਜੀਆਰਐਸ ਬੁਲਾ ਲਓ।
ਨਹੀਂ, ਐਵੇਂ ਐਵੇਂ ਨਹੀਂ, ਐਵੇਂ ਨਹੀਂ ਵੀਡੀਓ ਸਾਹਿਬ, ਸਾਡੀ ਹਾਜ਼ਰੀ ਤਾਂ ਹੀ ਲੱਗੂਗੀ।
ਤੁਸੀਂ ਐਂ ਕਰੋ ਫਿਰ, ਆਪਣਾ ਹਲੇ ਵੇਟ ਕਰ ਲਓ ਫਿਰ ਬਾਹਰ।
ਚਲੋ ਗੇਟ ਤੇ।
ਚਲੋ ਗੇਟ ਤੇ ਫਿਰ ਬੁਲਾ ਲਓ।
4 ਵਜੇ ਦਾ ਰੱਖ ਲਓ ਟਾਈਮ, 4 ਵਜੇ ਰੱਖ ਲਓ, ਮੈਂ 4 ਵਜੇ ਬੁਲਾ
ਇੰਨਾ ਨਹੀਂ ਅਸੀਂ ਕਰ ਸਕਦੇ ਜੀ 4 ਵਜੇ। ਅਸੀਂ ਉੱਥੇ ਅਸੀਂ ਸੜਕ 'ਚ ਜ਼ਰੂਰ ਬਹਿ ਸਕਦੇ ਹਾਂ।
ਫਿਰ ਕਰ ਲਓ ਜੋ ਕਰਨਾ ਤੁਸੀਂ, ਤੁਹਾਡੀ ਮਰਜ਼ੀ।
ਠੀਕ ਹੈ ਨਾ?
ਮੈਂ ਤਾਂ ਤੁਹਾਨੂੰ ਮੈਂ ਤਾਂ ਬਥੇਰਾ ਬੋਲ ਰਿਹਾ, ਤੁਸੀਂ ਨਹੀਂ ਜੋ ਨਹੀਂ ਕਰਨਾ ਕਰ ਲਓ।
ਪ੍ਰਧਾਨ ਜੀ,
4 ਵਜੇ ਦਾ।
ਆਪ ਤਾਂ ਬੜੇ ਚਿਰ ਦੇ ਕਹਿੰਦੇ ਆ।
ਸਾਡੇ ਜਿਹੜੇ ਐਡੇ ਐਡੇ ਬੱਚੇ ਛੱਡੇ ਉਹਨਾਂ ਦਾ ਕੋਈ
ਤਾਂ ਹੀ ਕਹਿੰਦੇ
ਮੈਂ ਹੁਣ ਜਾਂ ਤੁਹਾਡੀ ਜੋ ਮਰਜ਼ੀ ਕਰ ਲਓ, ਬਸ ਮੈਂ ਤੁਹਾਨੂੰ
ਕੋਈ ਮੁਲਾਜ਼ਮ ਆ ਲੈਂਦਾ ਨੇ, ਮੁਲਾਜ਼ਮ ਆ ਲੈਂਦਾ, ਕੋਆਪਰੇਟ ਕਰਨਾ ਚਾਹੀਦਾ।
ਤੁਸੀਂ ਬੇਫਾਲਤੂ
ਹਾਂਜੀ, ਕੋਈ ਗੱਲ ਨਹੀਂ ਯਾਰ, ਆਪ ਮੁਲਾਜ਼ਮ
ਉੱਥੇ ਮੁਲਾਜ਼ਮ ਸਾਰੇ ਵੇਖ ਰਹੇ ਸੀ ਸਾਨੂੰ ਬਾਹਰ।
ਸਾਨੂੰ ਫੜ ਫੜ ਕੇ ਵੇਖਦੇ ਪਏ ਨੇ।
ਹੁੰਦਾ ਇਹਨਾਂ ਕੋਆਪਰੇਟ ਵੀ ਹੁੰਦੀ ਹੈ ਇੱਥੇ, ਕੋਆਪਰੇਸ਼ਨ ਮਿਲਦੀ ਹੈ, ਕੋਈ ਗੱਲ ਨਹੀਂ।
ਮੇਰੇ ਹੱਥ ਖੜੇ ਆ, ਜੋ ਕਰਨਾ
ਕੋਈ ਗੱਲ ਨਹੀਂ। ਅੱਜ ਹੁਣ ਬੀਜੀ ਸੀ, ਤੁਸੀਂ ਆਏ ਹੋ, ਤੁਹਾਡਾ ਧੰਨਵਾਦ ਕਰਦੇ, ਕੋਈ ਇਹ ਨਹੀਂ ਹੁੰਦਾ। ਉਹਨਾਂ ਨੂੰ ਆ ਲੈਣ ਦਿਓ, ਏਪੀ ਨੂੰ ਆ ਲੈਣ ਦਿਓ, ਤੁਸੀਂ ਦੋ ਇਹਨਾਂ ਨੂੰ ਸਾਨੂੰ ਜਾਣ ਦਿਓ, ਠੀਕ ਹੈ? ਤੁਸੀਂ 2 ਦਿਨ ਰੁਕ ਜਾਓ, ਤੁਹਾਡੀ ਡਿਟੇਲ ਸਾਡੀ ਦਾਰਾਂਗੇ ਜਿਵੇਂ ਤੁਸੀਂ ਚਾਹੁੰਦੇ ਹੋ। ਇਹ ਥੋੜਾ ਗੱਲ ਹੈਗੀ ਹੈ। ਦਫ਼ਤਰ ਤੁਹਾਡੇ ਕੋਲ ਹੈ ਨਾ, ਤੁਹਾਨੂੰ ਕੋਆਪਰੇਟ ਨਹੀਂ ਕਰਨਾ।
ਕੋਈ ਟਾਈਮ ਨਹੀਂ ਦਿੰਦੇ, ਕੁਛ ਨਹੀਂ ਦਿੰਦੇ। ਅਸੀਂ ਤਾਂ ਤੁਹਾਨੂੰ ਕਹਿ ਰਹੇ ਆ, ਵਾਰ-ਵਾਰ ਆਸ਼ਵਾਸਨ ਦੇ ਰਹੇ ਆ। ਦੇਖੋ, ਅਸੀਂ ਵੀ ਦੇਖਣਾ। ਹੁਣ ਜੋ ਤੁਹਾਡੀ ਮਰਜ਼ੀ ਹੈ ਕਰ ਲਓ, ਮੈਂ ਤੁਹਾਨੂੰ ਦੱਸਦਾ।
ਸਰ, ਅਸੀਂ ਪਹਿਲੀ ਵਾਰ ਦੇਖਿਆ ਕਿ ਅਫਸਰ ਬੰਦਾ ਸਾਨੂੰ ਹੱਥ ਜੋੜਦੇ ਆ।
ਤੇ ਫੇਰ ਜਦੋਂ ਗੱਲ
ਤੁਸੀਂ ਮਾਨ ਤਾਂ ਕਰਨਾ ਚਾਹੀਦਾ ਇਹ ਕੋਈ
ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਕਰ ਲਓ, ਐਵੇਂ ਕੋਈ ਨਹੀਂ ਕਹਿੰਦਾ ਹੁੰਦਾ ਸਰ।
ਦੇਖੋ, ਮੈਂ ਤੁਹਾਨੂੰ, ਤੁਸੀਂ ਵਿਸ਼ਵਾਸ ਨਹੀਂ ਕਰੇ।
ਬੁਲਾ ਲਾਂਗੇ, ਤੁਹਾਡੀ ਮੀਟਿੰਗ ਕਰਾ ਦਾਂਗੇ।
ਵਿਸ਼ਵਾਸ ਕਿਹਾ ਨਹੀਂ ਸਰ, ਇੱਕ ਹੀ ਗੱਲ ਹੈ ਸਰ, ਵਾਰ-ਵਾਰ ਅੰਕਲ ਜੀ ਕਹਿ ਰਹੇ ਆ ਕਿ ਸਾਨੂੰ ਇੱਕ ਵਾਰੀ ਕਿਸੇ ਨੂੰ ਬੁਲਾ ਲਓ, ਸਾਡੇ ਪਿੰਡਾਂ ਦੀ
ਨਹੀਂ ਨਹੀਂ, ਜਦੋਂ ਬੈਠੇ ਜਾਂਦੇ ਤਾਂ ਉਦੋਂ ਹੀ ਭੱਜ ਗਏ, ਉਦੋਂ ਪਤਾ ਲੱਗ ਗਿਆ ਬਹਿੰਦੇ ਜਾਂਦੇ ਇਹ ਪੀ ਤੂੰ ਹੀ।
ਹੁਣ ਪ੍ਰਧਾਨ ਜੀ 4 ਵਜੇ ਜਾਣਗੇ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਹਾਂ, ਉਹ ਸਰਦਾਰ ਜੀ ਕਿਹਾ।
ਉੱਥੇ ਗੇਟ ਤੇ ਚੱਲਦੇ ਆ, ਗੇਟ ਤੇ ਕਵਾਂਗੇ, ਉਵੇਂ ਨਹੀਂ
ਕੋਈ 4 ਵਜਣ ਦੇ ਫਿਰ।
ਹਾਂ, ਕੋਈ ਗੱਲ ਨੀ, ਭਾਵੇਂ 5 ਵਜੇ ਤੇ ਬਹਿ ਜੀ।
ਉਹ ਆ ਜਾਏਗੀ ਮੈਨੂੰ ਮੈਡਮ।